ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਨਾ ਸਭ ਵਧੀਆ ਹੋਗੇ, ਚੜ੍ਹਦੀ ਕਲਾ ਚ ਹੋਗੇ। ਮਾਲਕ ਸੋਹਣਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਚ ਰੱਖੇ, ਤੁਹਾਡੇ ਤੇ ਆਪਣੀ ਕਿਰਪਾ ਬਣਾਏ ਰੱਖੇ। ਤੇ ਅੱਜ ਆਪਾਂ ਜਿਸ ਵੀਡੀਓ ਬਾਰੇ ਗੱਲ ਕਰਨ ਵਾਲੇ ਹਾਂ, ਵੀਡੀਓ ਤੇ ਰਿਐਕਸ਼ਨ ਦੇਣ ਵਾਲੇ, ਉਹ ਵੀਡੀਓ ਕੋਈ ਆਮ ਵੀਡੀਓ ਨਹੀਂ ਹੈਗਾ। ਵੀਡੀਓ ਖਾਲਸੇ ਰਾਜ ਬਾਰੇ, ਖਾਲਿਸਤਾਨ ਬਾਰੇ ਸ਼ਾਇਦ ਕਹਿ ਸਕਦੇ ਹਾਂ, ਹੋ ਸਕਦਾ ਹੈ। ਜੀ ਹਾਂ, ਹੋ ਸਕਦਾ ਹੈ। ਕਿਉਂ? ਅਸੀਂ ਗੱਲ ਕਰਨ ਵਾਲੇ ਹਾਂ, ਖਾਲਿਸਤਾਨ ਹਜੇ ਬਣਿਆ ਨਹੀਂ, Khalsa Raj ਹਜੇ ਆਇਆ ਨਹੀਂ, ਇਹ ਸਿਰਫ ਉਹਦੀ ਜਦੋਜਹਿਦ ਚੱਲਦੀ ਪਈ ਹੈ। ਲੇਕਿਨ ਫਿਰ ਵੀ ਸਿੱਖਾਂ ਕੋਲ ਕੁਝ ਪਾਵਰਸ ਐਸੀਆਂ ਹੈਗੀਆਂ ਨੇ, ਕੁਝ ਵੈਪਨਸ ਐਸੇ ਹੈਗੇ ਨੇ ਜੋ ਕਿ ਅਮਰੀਕਾ, ਬਰਤਾਨੀਆ, ਕੈਨੇਡਾ ਤੇ ਜਿੰਨੇ ਵੀ ਯੂਰਪ ਕੰਟਰੀਜ਼ ਨੇ ਜੋ ਸੁਪਰ ਪਾਵਰ ਰੱਖਦੇ ਨੇ, ਉਹਨਾਂ ਨੂੰ ਵੀ ਇਹ ਕਹਿ ਲਓ ਕਿ ਮਾਤ ਦੇ ਸਕਦਾ ਹੈ। Sikhism 'ਚ ਇੰਨੀ ਪਾਵਰ ਹੈ। ਸਿੱਖਾਂ ਕੋਲ ਐਸਾ ਕਿਹੜਾ ਵੈਪਨ ਹੈ? ਅੱਜ ਦੇ ਵੀਡੀਓ 'ਚ ਇਹੀ ਜਾਣਨ ਵਾਲੇ ਹਾਂ। ਵੀਡੀਓ ਨਾਲ ਬਣੇ ਰਿਹਾ ਜੇ। ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਆ ਜੇ। ਵੀਡੀਓ ਪਲੇ ਕਰਨੀ ਆ, ਰਿਐਕਸ਼ਨ ਦੇਣੇ ਆ, ਮੈਂ ਮਿਲਣਾ ਤੁਹਾਨੂੰ ਵੀਡੀਓ ਦੇ ਅਖੀਰ 'ਚ। three, two, one।
America ਦੁਨੀਆ ਦਾ ਸਭ ਤੋਂ ਤਾਕਤਵਰ ਮੁਲਕ ਹੈ। ਯਹੂਦੀ ਦੁਨੀਆ ਦੇ ਸਭ ਤੋਂ ਅਮੀਰ, ਦਿਮਾਗੀ ਤੇ ਕਈ ਵੱਡੀਆਂ ਕੰਪਨੀਆਂ ਦੇ ਮਾਲਕ ਹੈ। ਇਸਲਾਮ ਦਾ ਵੀ ਦੁਨੀਆ ਦੇ ਨਕਸ਼ੇ ਦੇ ਉੱਤੇ ਇਤਿਹਾਸ ਦੇ ਵਿੱਚ ਵੱਡਾ ਨਾਮ ਮੰਨਿਆ ਜਾਂਦਾ ਹੈ। ਚੀਨ ਵਾਲੇ ਵੀ ਅੱਜਕੱਲ੍ਹ ਬੜੀਆਂ ਕਾਢਾਂ ਕੱਢ ਰਹੇ ਆ ਤੇ ਭਾਰਤ ਵੀ ਕਹਿੰਦੇ ਆ ਵਿਸ਼ਵ ਗੁਰੂ ਬਣੂਗਾ। ਪਰ ਕਦੇ ਸਿੱਖਾਂ ਨੇ ਸੋਚਿਆ ਕਿ ਅਸੀਂ ਦੁਨੀਆ ਦੀ ਸੁਪਰ ਪਾਵਰ ਬਣੀਏ ਜਾਂ ਕਦੇ ਬਣਾਂਗੇ? ਕੀ ਸਾਡੇ ਪ੍ਰਚਾਰਕਾਂ ਨੇ, ਸਾਡੇ ਜਥੇਦਾਰਾਂ ਨੇ, ਸਾਡੇ ਬੱਚਿਆਂ ਨੇ, ਸਾਡੇ ਇੰਸਟਾਗ੍ਰਾਮ ਦੇ ਸੂਰਮਿਆਂ ਨੇ ਕਦੇ ਸੋਚਿਆ ਕਿ ਅਸੀਂ ਸਿੱਖੀ ਨੂੰ ਇੱਕ ਅਜਿਹੀ ਥਾਂ ਲਿਜਾਈਏ ਕਿ ਦੁਨੀਆ ਦਾ ਸਾਡੇ ਬਿਨਾਂ ਗੁਜ਼ਾਰਾ ਨਾ ਹੋ ਸਕੇ? ਯਹੂਦੀ ਦੁਨੀਆ ਦੀ ਇਕਨੋਮੀ ਕੰਟਰੋਲ ਕਰਦੇ ਆ, ਅਮਰੀਕਾ ਦੁਨੀਆ ਦੀ ਰਾਜਨੀਤੀ ਕੰਟਰੋਲ ਕਰਦਾ ਹੈ। ਭਲਾ ਸਿੱਖਾਂ ਹੱਥ ਅਜਿਹਾ ਕੁਝ ਹੈ ਕਿ ਦੁਨੀਆ ਸਾਡੇ ਹੱਥਾਂ ਵੱਲ ਵੇਖੇ? ਅੱਜ ਸਿੱਖੀ ਦੇ ਉਹ ਪੰਜ ਖਜ਼ਾਨੇ ਤੁਹਾਨੂੰ ਦੱਸਣੇ ਆ ਜਿਹੜੇ ਨਾ ਅਮਰੀਕਾ ਕੋਲ ਆ, ਨਾ ਯਹੂਦੀਆਂ ਕੋਲ, ਨਾ ਕਿਸੇ ਹੋਰ ਵੱਡੇ ਤੋਂ ਵੱਡੇ ਮੁਲਕ ਦੇ ਕੋਲ ਆ, ਨਾ ਕਿਸੇ ਹੋਰ ਧਰਮ ਦੇ ਕੋਲ, ਨਾ ਕਿਸੇ ਹੋਰ ਕੌਮ ਦੇ ਕੋਲ। ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਹੈ ਕਿ ਸਿੱਖਾਂ ਦੇ ਇਹਨਾਂ ਪੰਜ ਖਜ਼ਾਨਿਆਂ ਚੋਂ ਸਿਰਫ ਇੱਕ ਚੀਜ਼ ਹੀ ਹੈ ਜਿਸ ਬਾਰੇ ਦੁਨੀਆ ਪੱਧਰ ਤੇ ਕੁਝ ਲੋਕਾਂ ਨੂੰ ਪਤਾ ਹੈ, ਬਾਕੀ ਸਭ ਕੁਝ ਸਿੱਖਾਂ ਨੇ ਲੁਕੋ ਕੇ ਰੱਖਿਆ ਲੱਗਦਾ ਹੈ। ਵੀਡੀਓ ਦੇ ਅਖੀਰ ਤੱਕ ਤੁਹਾਨੂੰ ਸਮਝ ਆ ਜਾਣੀ ਆ ਕਿ ਮੈਂ ਲੁਕਾਉਣ ਵਾਲੀ ਗੱਲ ਕਿਉਂ ਕਹੀ ਆ। ਇਹ ਪੰਜ ਖਜ਼ਾਨੇ ਸਮਝੋ ਸਿੱਖੀ ਦੇ ਪੰਜ ਸੱਸੇ ਆ, ਸੱਸੇ। ਪਹਿਲਾ ਸੱਸਾ ਹੈ ਸ਼ਾਸਤਰ, ਯਾਨੀ ਸਿੱਖਾਂ ਕੋਲ ਗੁਰੂ ਗ੍ਰੰਥ ਸਾਹਿਬ ਵਰਗਾ ਇੱਕ ਅਜਿਹਾ ਗ੍ਰੰਥ ਹੈ, ਸ਼ਾਸਤਰ ਹੈ, ਜਿਸ ਦਾ ਦੁਨੀਆ ਵਿੱਚ ਕੋਈ ਤੋੜ ਨਹੀਂ, ਜਿਸ ਵਰਗਾ ਗ੍ਰੰਥ ਹੋਰ ਕੋਈ ਨਹੀਂ ਹੈਗਾ। ਦੁਨੀਆ ਦੇ ਇਕਲੌਤੇ ਗ੍ਰੰਥ ਹਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਗਤ ਜੋਤ ਸਤਿਗੁਰੂ, ਜਿਨ੍ਹਾਂ ਨੂੰ ਜਾਗਤ ਜੋਤ ਗੁਰੂ ਦਾ ਦਰਜਾ ਪ੍ਰਾਪਤ ਹੈ। ਦੁਨੀਆ ਭਰ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਉਹਨਾਂ ਨੂੰ ਇੱਕ ਤਾਂ ਗੁਰੂ ਦਾ ਦਰਜਾ ਨਹੀਂ ਮਿਲਿਆ ਹੋਇਆ, ਦੂਜਾ ਉਹ ਗ੍ਰੰਥ ਉਹਨਾਂ ਧਰਮਾਂ ਦੇ ਧਾਰਮਿਕ ਰਹਿਬਰਾਂ ਨੇ ਨਹੀਂ ਲਿਖੇ, ਤੀਜਾ ਕਈ ਤਾਂ ਅਜਿਹੇ ਗ੍ਰੰਥ ਵੀ ਨੇ ਜਿਹੜੇ ਉਹਨਾਂ ਦੇ ਧਾਰਮਿਕ ਰਹਿਬਰਾਂ ਦੇ ਦੁਨੀਆ ਤੋਂ ਜਾਣ ਤੋਂ ਵੀ ਕਈ ਸੌ ਸਾਲਾਂ ਬਾਅਦ ਲਿਖੇ ਗਏ ਆ।
ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕੋ ਇੱਕ ਸ਼ਬਦ ਗੁਰੂ ਨੇ ਜਿਨ੍ਹਾਂ ਨੂੰ ਗੁਰੂ ਸਾਹਿਬਾਨ ਨੇ ਆਪਣੇ ਹੁੰਦੇ ਹੋਏ ਲਿਖਿਆ ਹੈ ਤੇ ਗੁਰੂ ਦਾ ਦਰਜਾ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਕਲੌਤੇ ਅਜਿਹੇ ਗੁਰੂ ਨੇ ਜਿਨ੍ਹਾਂ ਵਾਸਤੇ ਜੁਗੋ ਜੁਗ ਅਟਲ ਸ਼ਬਦ ਵਰਤਿਆ ਜਾਂਦਾ ਹੈ। ਦੂਜਾ ਸੱਸਾ ਹੈ ਸ਼ਸਤਰ, ਭਾਵ ਕਿ ਵੈਪਨਸ, ਹਥਿਆਰ। ਦੁਨੀਆ ਭਰ ਵਿੱਚ ਬਹੁਤਾਤ ਧਰਮਾਂ ਦੇ ਵਿੱਚ ਹਥਿਆਰਾਂ ਨੂੰ ਮਾਨਤਾ ਤਾਂ ਹੈ, ਪਰ ਜਿਵੇਂ ਸਿੱਖੀ ਨੇ ਸ਼ਸਤਰਾਂ ਨੂੰ ਮਾਣ ਤੇ ਸਤਿਕਾਰ ਦਿੱਤਾ ਹੈ, ਸਿੱਖ ਦੇ ਪੀਰ ਹੋਣ ਦਾ ਰੁਤਬਾ ਦਿੱਤਾ ਹੈ, ਉਹ ਕਿਸੇ ਹੋਰ ਧਰਮ ਵਿੱਚ ਨਹੀਂ ਮਿਲਦਾ। ਦੁਨੀਆ ਭਰ ਵਿੱਚ ਹਥਿਆਰ ਵਰਤੇ ਜਾਂਦੇ ਆ, ਪਰ ਸਿੱਖੀ ਵਿੱਚ ਸ਼ਸਤਰ ਵਰਤੇ ਜਾਂਦੇ ਆ। ਹੁਣ ਕਈ ਸੋਚਣਗੇ ਕਿ ਹਥਿਆਰ ਤੇ ਸ਼ਸਤਰ ਇਹ ਸੇਮ ਹੀ ਹੁੰਦੇ ਆ, ਪਰ ਅਜਿਹਾ ਨਹੀਂ ਹੈਗਾ। ਹਥਿਆਰ ਕਿਸੇ ਤੇ ਜ਼ੁਲਮ ਵਾਸਤੇ ਵੀ ਵਰਤੇ ਜਾਂਦੇ ਆ, ਪਰ ਸ਼ਸਤਰ ਇੱਕ ਤਾਂ ਆਪਣੀ ਰਾਖੀ ਵਾਸਤੇ ਵਰਤੇ ਜਾਂਦੇ ਆ, ਦੂਜਾ ਕਿਸੇ ਤੇ ਹੁੰਦੇ ਜ਼ੁਲਮ ਨੂੰ ਰੋਕਣ ਵਾਸਤੇ ਵਰਤੇ ਜਾਂਦੇ ਆ। ਇਸੇ ਕਰਕੇ ਗੁਰੂ ਸਾਹਿਬ ਨੇ ਸਿੱਖ ਨੂੰ ਤਲਵਾਰ, ਭਾਵ ਤਲ ਤੇ ਵਾਰ ਕਰਨ ਵਾਲੀ ਨਹੀਂ, ਕਿਰਪਾਨ ਬਖਸ਼ੀ, ਭਾਵ ਆਨ ਯਾਨੀ ਇੱਜ਼ਤ ਤੇ ਕਿਰਪਾ ਕਰਨ ਵਾਲੀ, ਭਾਵ ਰਾਖੀ ਕਰਨ ਵਾਲੀ। ਸਿੱਖ ਜਦੋਂ ਸ਼ਸਤਰ ਚੁੱਕਦਾ ਹੈ ਤਾਂ ਉਸ ਦਾ ਸ਼ਸਤਰ ਮਜ਼ਲੂਮਾਂ ਦੀ ਰਾਖੀ ਕਰਨ ਨੂੰ ਉੱਠਦਾ ਹੈ। ਸਿੱਖਾਂ ਦੇ ਸ਼ਸਤਰਾਂ ਨੇ ਸ਼ਾਸਤਰ ਯਾਨੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਸ਼ੇ ਅਨੁਸਾਰ ਗਊ ਗਰੀਬ ਦੀ ਰਾਖੀ ਕੀਤੀ ਤੇ ਇਤਿਹਾਸ ਵਿੱਚ ਸਿਰਫ ਖੁਦ ਵਾਸਤੇ ਹੀ ਨਹੀਂ, ਅੰਗਰੇਜ਼ਾਂ ਜਾਪਾਨੀਆਂ ਵਾਸਤੇ ਵੀ ਜੰਗਾਂ ਲੜੀਆਂ ਤੇ ਜਿੱਤੀਆਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਆਸਾ ਸ਼ਸਤਰ ਤੋਂ ਚੱਲ ਕੇ ਇਹ ਸਫ਼ਰ ਕਲਗੀਧਰ ਮਹਾਰਾਜ ਦੀ ਬਖਸ਼ੀ ਸ੍ਰੀ ਸਾਹਿਬ ਤੱਕ ਪਹੁੰਚਿਆ। ਇਸ ਤੋਂ ਬਾਅਦ ਤੀਜਾ ਸੱਸਾ ਹੈ ਸੰਸਥਾ, ਮਤਲਬ ਇੰਸਟੀਚਿਊਟਸ, ਜਿਸ ਦੇ ਵਿੱਚ ਧਰਮਸਾਲ, ਲੰਗਰ, ਪੰਗਤ, ਸੰਗਤ, ਮੀਰੀ ਪੀਰੀ ਅਤੇ ਅਕਾਲ ਤਖਤ ਦੇ ਨਾਲ-ਨਾਲ ਆਨੰਦ ਕਾਰਜ ਆਉਂਦੇ ਨੇ। ਧਰਮਸਾਲ ਤੋਂ ਭਾਵ ਗੁਰੂਦੁਆਰਾ, ਜਿਸ ਦੀ ਸ਼ੁਰੂਆਤ ਕੀਤੀ ਸੀ ਗੁਰੂ ਨਾਨਕ ਸਾਹਿਬ ਨੇ, ਘਰ ਘਰ ਅੰਦਰ ਧਰਮਸਾਲ। ਉਹ ਸਥਾਨ ਜਿੱਥੇ ਪ੍ਰਮਾਤਮਾ ਦੀ ਉਸਤਤ ਹੁੰਦੀ ਹੈ, ਜਿੱਥੇ ਪ੍ਰਮਾਤਮਾ ਦਾ ਕੀਰਤਨ ਹੁੰਦਾ ਹੈ, ਜਿੱਥੋਂ ਪ੍ਰਮਾਤਮਾ ਦੇ ਧਰਮ ਦਾ ਗਿਆਨ ਮਿਲਦਾ ਹੈ। ਧਰਮਸਾਲ ਸਿਰਫ ਇਹ ਨਹੀਂ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੀ ਹੁੰਦਾ ਹੈ, ਉੱਥੋਂ ਕਿਸੇ ਵੀ ਲੋੜਵੰਦ ਦੀਆਂ ਧਾਰਮਿਕ, ਸਮਾਜਿਕ, ਮਾਨਸਿਕ ਤੇ ਦੁਨਿਆਵੀ ਹਰ ਤਰ੍ਹਾਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ। ਧਰਮਸਾਲ ਦੇ ਵਿੱਚੋਂ ਮਨ ਦੀ ਤ੍ਰਿਪਤੀ ਵੀ ਹੁੰਦੀ ਹੈ, ਤਨ ਦੀ ਤ੍ਰਿਪਤੀ ਵੀ ਹੁੰਦੀ ਹੈ, ਰਹਿਣ ਨੂੰ ਥਾਂ ਵੀ ਹੈ, ਖਾਣ ਨੂੰ ਪਹਿਨਣ ਨੂੰ ਭੋਜਨ ਵੀ ਮਿਲਦਾ ਹੈ। ਇਸੇ ਤਰ੍ਹਾਂ ਅੱਗੇ ਲੰਗਰ, ਸੰਗਤ ਅਤੇ ਪੰਗਤ ਦੀ ਮਰਿਆਦਾ ਹੈ, ਜਿਹੜੀ ਗੁਰੂ ਸਾਹਿਬ ਦੀ ਦੂਰ ਅੰਦੇਸ਼ੀ ਤੇ ਬਰਾਬਰਤਾ ਦੇ ਸਿਧਾਂਤ ਦੀ ਗਵਾਹੀ ਦਿੰਦੀ ਹੈ। ਲੰਗਰ ਵਿੱਚ ਬਿਨਾਂ ਕਿਸੇ ਭੇਦਭਾਵ ਦੇ ਇੱਕੋ ਪੰਗਤ ਵਿੱਚ ਰਾਜਾ ਤੇ ਰੰਕ, ਅਮੀਰ ਤੇ ਗਰੀਬ, ਵੱਡੀ ਜਾਤ ਦਾ ਕਹਾਉਣ ਵਾਲਾ ਤੇ ਸ਼ੂਦਰ ਕਹਾਉਣ ਵਾਲਾ ਬਿਨਾਂ ਧਰਮ, ਜਾਤ, ਰੰਗ, ਨਸਲ ਦੇਖ ਕੇ ਬੈਠਦਾ ਹੈ ਤੇ ਗੁਰੂ ਦੇ ਲੰਗਰ ਉਸ ਨੂੰ ਅਤੁੱਟ ਵਰਤਾਏ ਜਾਂਦੇ ਆ। ਇਸ ਤੋਂ ਬਿਨਾਂ ਲੰਗਰ ਵੰਡ ਕੇ ਛਕਣਾ ਸਿਖਾਉਂਦਾ ਹੈ, ਪੰਗਤ ਬਰਾਬਰਤਾ ਸਿਖਾਉਂਦੀ ਹੈ ਤੇ ਸੰਗਤ ਉਹ ਸੰਸਥਾ ਹੈ ਜਿਸ ਨੇ ਸਾਰੇ ਫੈਸਲੇ ਗੁਰੂ ਗ੍ਰੰਥ ਸਾਹਿਬ ਵੱਲ ਮੁੱਖ ਕਰਕੇ, ਗੁਰੂ ਵੱਲ ਮੁੱਖ ਕਰਕੇ ਕਰਨੇ ਹੁੰਦੇ ਆ। ਸੰਸਥਾ ਵਿੱਚ ਹੀ ਅੱਗੇ ਹੈ ਮੀਰੀ ਪੀਰੀ ਅਤੇ ਅਕਾਲ ਤਖਤ ਸਾਹਿਬ।
ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰਾਂ ਨੇ ਜੋ ਸਿੱਖਾਂ ਨੂੰ ਨਾਮ ਸਿਮਰਨ ਦੇ ਅਭਿਆਸ ਨਾਲ ਸ਼ਸਤਰ ਵੀ ਬਖਸ਼ ਕੇ ਧਰਮ ਦੀ ਰਾਖੀ ਕਰਨ ਦਾ ਉਪਦੇਸ਼ ਦਿੱਤਾ ਹੈ, ਉੱਥੇ ਹੀ ਦੁਨਿਆਵੀ ਤਖਤਾਂ ਦੇ ਸਾਹਮਣੇ ਸਰਵਉੱਚ ਸਾਹਿਬ ਸ੍ਰੀ ਅਕਾਲ ਪੁਰਖ ਜੀ ਦਾ ਤਖਤ ਵੀ ਸਥਾਪਿਤ ਕਰ ਦਿੱਤਾ, ਜਿੱਥੋਂ ਦੁਨੀਆ ਦੇ ਹਰ ਧਰਮ, ਹਰ ਵਰਗ ਨੂੰ ਜਿੱਥੇ ਇਨਸਾਫ ਮਿਲਦਾ ਹੈ, ਉੱਥੇ ਹੀ ਇਸ ਤਖਤ ਦੀ ਤਾਬਿਆ ਬੈਠ ਕੇ ਸਮੁੱਚਾ ਪੰਥ ਰਾਜਨੀਤੀ ਕਰਦਾ ਹੈ। ਇਸੇ ਸੰਸਥਾ ਚੋਂ ਇੱਕ ਹੋਰ ਬਖਸ਼ਿਸ਼ ਆਨੰਦ ਕਾਰਜ ਦੀ ਹੁੰਦੀ ਹੈ, ਜਿਹੜੀ ਗ੍ਰਹਿਸਥ ਵਿੱਚ ਪ੍ਰਵੇਸ਼ ਦਾ ਇੱਕ ਰਾਹ ਹੈ। ਦੁਨੀਆ ਵਿੱਚ ਕਿਸੇ ਹੋਰ ਧਰਮ ਵਿੱਚ ਅਜਿਹੀ ਰਵਾਇਤ ਨਹੀਂ ਜਿਹੜੀ ਵਿਆਹ ਵਰਗੇ ਰਿਸ਼ਤੇ ਨੂੰ ਇਸ ਤਰੀਕੇ ਪ੍ਰਵਾਨਗੀ ਦਿੰਦੀ ਹੋਵੇ। ਇਸ ਸੰਸਥਾ ਦੇ ਸਿਧਾਂਤ ਵਿੱਚ ਜੋ ਕੁਝ ਵੀ ਹੈ, ਉਸ ਦੇ ਮੁਕਾਬਲੇ ਕਿਸੇ ਹੋਰ ਧਰਮ ਵਿੱਚ ਇਹ ਚੀਜ਼ਾਂ ਤੁਹਾਨੂੰ ਨਹੀਂ ਮਿਲਣੀਆਂ। ਕਿਸੇ ਮੰਦਰ, ਮਸਜਿਦ ਜਾਂ ਗਿਰਜਾ ਘਰ ਦੇ ਵਿੱਚ ਤੁਹਾਨੂੰ ਮੁਫਤ ਭੋਜਨ, ਪੰਗਤ, ਸੰਗਤ ਨਹੀਂ ਮਿਲੇਗੀ। ਨਾ ਹੀ ਕਿਸੇ ਹੋਰ ਧਰਮ ਦੇ ਕੋਲ ਕੋਈ ਤਖਤ ਹੈ। ਹਰ ਧਰਮ ਵਿੱਚ ਤੁਹਾਨੂੰ ਵਿਆਹ ਦੇ ਨਾਲ-ਨਾਲ ਤਲਾਕ ਦੀ ਪ੍ਰਵਾਨਗੀ ਮਿਲੇਗੀ, ਪਰ ਸਿੱਖੀ ਵਿੱਚ ਤਲਾਕ ਦਾ ਕੋਈ ਸਿਧਾਂਤ ਨਹੀਂ, ਕਿਉਂਕਿ ਸਿੱਖ ਦਾ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਹੁੰਦਾ ਹੈ, ਜਿੱਥੇ ਬਾਣੀ ਪੜ੍ਹ ਕੇ ਲਈਆਂ ਲਾਵਾਂ ਤੋਂ ਮਗਰੋਂ ਤਲਾਕ ਦੀ ਕੋਈ ਥਾਂ ਨਹੀਂ ਹੁੰਦੀ। ਅੱਗੇ ਚੌਥਾ ਸੱਸਾ ਆਉਂਦਾ ਹੈ ਸੰਕਲਪ, ਜਿਸ ਦੇ ਵਿੱਚ ਇੱਕ ਓੰਕਾਰ ਦਾ ਸੰਕਲਪ, ਅਰਦਾਸ ਦਾ ਸੰਕਲਪ, ਕੀਰਤਨ, ਨਿਤਨੇਮ, ਦਸਵੰਧ, ਸੇਵਾ, ਸ਼ਹਾਦਤ, ਰਾਜ ਦਾ ਸੰਕਲਪ ਆਉਂਦੇ ਨੇ। ਇੱਕ ਓੰਕਾਰ ਭਾਵ ਪ੍ਰਮਾਤਮਾ ਦੇ ਇੱਕ ਹੋਣ ਦਾ ਸਿਧਾਂਤ, ਜਿਹੜਾ ਆਦਿ ਤੋਂ ਅੰਤ ਤੱਕ ਹਰ ਥਾਂ ਵਿਆਪਕ ਹੈ। ਹੋਰਾਂ ਧਰਮਾਂ ਵਿੱਚ ਕਈ ਭਗਵਾਨ ਨੇ, ਕਈ ਦੇਵਤੇ ਨੇ, ਕਈ ਪੀਰ ਪੈਗੰਬਰ ਨੇ, ਪਰ ਸਿੱਖੀ ਵਿੱਚ ਸਿਰਫ ਇੱਕ ਅਕਾਲ ਪੁਰਖ ਦਾ ਹੀ ਸਿਧਾਂਤ ਹੈ। ਇਸੇ ਤਰ੍ਹਾਂ ਅਰਦਾਸ ਇੱਕ ਅਜਿਹਾ ਕਨਸੈਪਟ ਹੈ ਜਿਹੜਾ ਸਮੁੱਚੇ ਸਿੱਖ ਇਤਿਹਾਸ ਨੂੰ ਆਪਣੇ ਵਿੱਚ ਸਮੋ ਲੈਂਦਾ ਹੈ ਤੇ ਨਾਲ ਹੀ ਪਰਮਾਤਮਾ ਅੱਗੇ ਜੋਦੜੀ ਦਾ ਇੱਕ ਤਰੀਕਾ ਹੈ। ਇਸੇ ਤਰ੍ਹਾਂ ਕੀਰਤਨ ਪਰਮਾਤਮਾ ਦੀ ਕੀਰਤੀ ਦਾ ਸਿਧਾਂਤ ਹੈ। ਗੁਰੂ ਸਾਹਿਬ ਨੇ ਖੁਦ ਕੀਰਤਨ ਕੀਤਾ ਤੇ ਕਈ ਸਾਜ਼ ਸਿੱਖਾਂ ਨੂੰ ਬਖਸ਼ੇ, ਜਿਨ੍ਹਾਂ ਨੂੰ ਤੰਤੀ ਸਾਜ਼ ਕਰਕੇ ਜਾਣਿਆ ਜਾਂਦਾ ਹੈ। ਗੁਰੂ ਸਾਹਿਬ ਨੇ ਫਿਰ ਸਿੱਖਾਂ ਨੂੰ ਨਿਤਨੇਮ ਬਖਸ਼ਿਸ਼ ਕੀਤਾ ਹੈ, ਜਿਹੜਾ ਹਰ ਸਿੱਖ ਵਾਸਤੇ ਰੋਜ਼ਾਨਾ ਕਰਨਾ ਲਾਜ਼ਮੀ ਹੈ। ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢਣ ਦਾ ਸਿਧਾਂਤ ਵੀ ਸਿੱਖੀ ਦਾ ਇੱਕ ਲਾਸਾਨੀ ਸਿਧਾਂਤ ਹੈ, ਜਿਹੜਾ ਹਰ ਲੋੜਵੰਦ ਦੀ ਮਦਦ ਕਰਨ ਦਾ ਸੁਨੇਹਾ ਦਿੰਦਾ ਹੈ। ਸੇਵਾ ਦਾ ਉਪਦੇਸ਼ ਅਜਿਹਾ ਹੈ ਜਿਹੜਾ ਨਿਸ਼ਕਾਮ ਹੋ ਕੇ ਜੂਠੇ ਭਾਂਡਿਆਂ ਦੀ ਮੈਲ ਲਾਹੁਣ ਦੇ ਨਾਲ-ਨਾਲ ਮਨ ਦੀ ਮੈਲ ਲਾਹੁਣ ਵਿੱਚ ਵੀ ਸਹਾਈ ਹੁੰਦਾ ਹੈ। ਸ਼ਹਾਦਤ ਦਾ ਸੰਕਲਪ ਇਹ ਦੇਖੀਏ ਜਿਹੜਾ ਸਿੱਖਾਂ ਨੇ ਬਿਨਾਂ ਗਿਣਤੀ ਕੀਤੇ ਪੂਰਾ ਕੀਤਾ ਤੇ ਦੁਨੀਆ ਦਾ ਸਭ ਤੋਂ ਛੋਟਾ ਧਰਮ ਹੋਣ ਦੇ ਬਾਵਜੂਦ ਸ਼ਹੀਦੀਆਂ ਦੀ ਲੰਮੀ ਕਤਾਰ ਸਿੱਖੀ ਵਿੱਚ ਹੋਈ, ਜਿਸ ਨੇ ਇਸ ਸ਼ਬਦ ਦੇ ਅਸਲ ਪੈਦਾਇਸ਼ੀ ਇਸਲਾਮ ਦੀਆਂ ਸ਼ਹਾਦਤਾਂ ਨੂੰ ਵੀ ਪਿੱਛੇ ਛੱਡ ਦਿੱਤਾ। ਇਸ ਸਭ ਦੇ ਦਰਮਿਆਨ ਰਾਜ ਦਾ ਸੰਕਲਪ ਇੱਕ ਐਸਾ ਸੰਕਲਪ ਹੈ ਜਿਹੜਾ ਧਰਮ ਦੇ ਰਾਜ ਨੂੰ ਨਵੀਂ ਪਰਿਭਾਸ਼ਾ ਦਿੰਦਾ ਹੈ। ਦੁਨੀਆ ਭਰ ਵਿੱਚ ਵੇਖੋ, ਵੱਖ-ਵੱਖ ਲੋਕਾਂ ਨੇ ਧਰਮ ਦੇ ਨਾਮ ਤੇ ਰਾਜ ਕੀਤਾ ਹੈ, ਪਰ ਇਹ ਇਤਿਹਾਸ ਰਿਹਾ ਕਿ ਧਰਮ ਦਾ ਰਾਜ ਹੁੰਦੇ ਹੋਏ ਵੀ ਉਹ ਰਾਜ ਜ਼ੁਲਮੀ ਵੀ ਹੋਇਆ, ਤਸ਼ੱਦਦ ਵੀ ਹੋਏ ਉਸ ਰਾਜ ਦੇ ਵਿੱਚ। ਇੱਕੋ ਧਰਮ ਦੇ ਪੈਰੋਕਾਰਾਂ ਵਿੱਚ ਵੱਖੋ ਵੱਖਰੇ ਫਿਰਕੇ ਆਪਸ ਵਿੱਚ ਲੜੇ ਵੀ, ਕਤਲੋਗਾਰਤ ਵੀ ਹੋਈ, ਕਰੂਸੇਡ ਵੀ ਹੋਏ। ਪਰ ਜਦੋਂ ਸਿੱਖਾਂ ਨੇ ਧਰਮ ਦਾ ਰਾਜ ਚਲਾਇਆ ਤਾਂ ਬੀਬੀਸੀ ਵਰਗਾ ਅਦਾਰਾ ਵੀ ਇਹ ਸਾਬਤ ਕਰ ਚੁੱਕਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਿੱਖ ਰਾਜ ਵਰਗਾ ਸ਼ਾਸਕੀ ਰਾਜ ਪੰਜ ਸੌ ਸਾਲ ਦੇ ਇਤਿਹਾਸ 'ਚ ਹੋਇਆ ਹੀ ਨਹੀਂ। ਸਿੱਖਾਂ ਦੇ ਰਾਜ ਵਿੱਚ ਨਾ ਕੋਈ ਸਜ਼ਾ, ਨਾ ਕੋਈ ਕੈਦ, ਨਾ ਕੋਈ ਜ਼ੁਲਮ, ਤੇ ਜਿਸ ਰਾਜ ਦੀਆਂ ਦੁਨੀਆ ਵਿੱਚ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ ਅੱਜ ਵੀ। ਅੱਜ ਮੌਜੂਦਾ ਸਮੇਂ ਦੇ ਰਾਜ ਦੀਆਂ ਉਦਾਹਰਨਾਂ ਵੀ ਤੁਹਾਡੇ ਸਾਹਮਣੇ ਨੇ, ਜਿੱਥੇ ਧਰਮ ਦਾ ਰਾਜ ਕਰਨ ਦੇ ਦਾਅਵਿਆਂ ਵਿੱਚ ਬਲਾਤਕਾਰ, ਦੂਜੇ ਧਰਮ ਦੇ ਧਾਰਮਿਕ ਸਥਾਨਾਂ ਦੀ ਬੇਅਦਬੀ ਤੱਕ ਦੀਆਂ ਘਟਨਾਵਾਂ ਵੀ ਵਾਪਰ ਰਹੀਆਂ। ਭਲਾ ਸਿੱਖੀ ਦੇ ਬਖਸ਼ੇ ਸਿਧਾਂਤ ਅਨੁਸਾਰ ਚੱਲਣ ਵਾਲਾ ਰਾਜ ਕੌਣ ਨਹੀਂ ਚਾਹੇਗਾ? ਅਖੀਰ ਤੇ ਗੱਲ ਪੰਜਵੇਂ ਸੱਸੇ ਦੀ, ਜਿਹੜਾ ਹੈ ਸਰੂਪ। ਸਰੂਪ ਕਾਹਦਾ? ਸਿੱਖੀ ਦਾ ਸਰੂਪ, ਸਿੱਖੀ ਸਿਧਾਂਤਾਂ ਦਾ ਸਰੂਪ, ਸਿੱਖੀ ਦੇ ਉਪਦੇਸ਼ਾਂ ਦਾ ਸਰੂਪ, ਸਿੱਖੀ ਦੇ ਨਿਆਰੇਪਨ ਦਾ ਸਰੂਪ, ਜਿਹੜਾ ਸਿੱਖੀ ਦੇ ਪ੍ਰਕਾਸ਼ ਤੋਂ ਲੈ ਕੇ ਯਾਨੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਤੋਂ ਹੁਣ ਤੱਕ ਇੱਕੋ ਹੈ, ਨਾ ਬਦਲਿਆ, ਨਾ ਝੁਕਿਆ, ਨਾ ਇਸ ਵਿੱਚ ਕੋਈ ਤਬਦੀਲੀ ਆਈ ਤੇ ਨਾ ਕਦੇ ਤਬਦੀਲੀ ਆਉਣੀ ਹੈ। ਸਿੱਖੀ ਦਾ ਇਹ ਸਰੂਪ ਸਾਢੇ ਪੰਜ ਸੌ ਸਾਲ ਪਹਿਲਾਂ ਵੀ ਉਹੀ ਸੀ ਜਿਹੜਾ ਹੁਣ ਹੈ ਤੇ ਰਹਿੰਦੀ ਦੁਨੀਆ ਤੱਕ ਵੀ ਇਹੀ ਰਹਿਣਾ। ਇਸ ਦੇ ਮੁਕਾਬਲੇ ਕਈ ਧਾਰਮਿਕ ਗ੍ਰੰਥਾਂ ਵਿੱਚ ਕਈ ਕਈ ਸੌ ਵਾਰ ਸੋਧਾਂ ਹੋਈਆਂ, ਕਈ ਵਾਰ ਸਮੇਂ ਅਨੁਸਾਰ ਉਹਨਾਂ ਵਿਚਲੇ ਸਿਧਾਂਤ ਬਦਲਨੇ ਪਏ, ਪਰ ਗੁਰੂ ਗ੍ਰੰਥ ਸਾਹਿਬ ਵਿਚਲਾ ਸਿਧਾਂਤ ਹਮੇਸ਼ਾ ਕਾਇਮ ਰਿਹਾ। ਇਹ ਸਰੂਪ ਜਿੰਨਾ ਸਾਢੇ ਪੰਜ ਸੌ ਸਾਲ ਪਹਿਲਾਂ ਜ਼ਰੂਰੀ ਸੀ, ਅੱਜ ਵੀ ਓਨਾ ਹੀ ਜ਼ਰੂਰੀ ਹੈ। ਗੁਰੂ ਦੀ ਬਾਣੀ ਵੀ ਉਹੀ ਹੈ, ਸਿਧਾਂਤ ਵੀ ਉਹੀ ਨੇ। ਜਿਹੜਾ ਨੀਲਾ ਬਾਣਾ ਗੁਰੂ ਨਾਨਕ ਸਾਹਿਬ ਨੇ ਪਹਿਲੇ ਜਾਮੇ ਵਿੱਚ ਧਾਰਨ ਕੀਤਾ, ਜਿਸ ਨੂੰ ਦਸਵੇਂ ਜਾਮੇ 'ਚ ਸਿੰਘਾਂ ਦੇ ਬਾਣੇ ਵਜੋਂ ਮਾਨਤਾ ਮਿਲੀ। ਦੁਨੀਆ ਦੇ ਸਾਢੇ ਪੰਜ ਸੌ ਸਾਲਾਂ 'ਚ ਕਈ ਫੈਸ਼ਨ ਆਏ, ਕਈ ਗਏ, ਪਰ ਸਿੱਖ ਦਾ ਬਾਣਾ ਉਹੀ ਰਿਹਾ। ਸਿੱਖੀ ਦੇ ਸਰੂਪ, ਰੂਪ, ਬਾਣੇ ਵਿੱਚ ਕੋਈ ਫਰਕ ਨਹੀਂ ਆਇਆ ਅੱਜ ਤੱਕ। ਹੁਣ ਇਹ ਸੋਚੋ ਕਿ ਦੁਨੀਆ ਵਿੱਚ ਅਜੇ ਸਾਡੇ ਲੰਗਰ ਬਾਰੇ ਹੀ ਸਾਰੇ ਲੋਕ ਜਾਣਦੇ ਆ ਕਿ ਸਿੱਖ ਲੰਗਰ ਲਾਉਂਦੇ ਨੇ, ਫ੍ਰੀ ਫੂਡ। ਲੋਕਾਂ ਨੂੰ ਸਿੱਖੀ ਦੇ ਸਿਧਾਂਤ ਅਸੀਂ ਉਸ ਤਰੀਕੇ ਸਮਝਾ ਹੀ ਨਹੀਂ ਸਕੇ ਜਿਵੇਂ ਚਾਹੀਦੇ ਸੀ। ਦੁਨੀਆ ਦੇ ਕਈ ਦੇਸ਼ਾਂ 'ਚ ਸਿੱਖਾਂ ਨੂੰ ਮੁਸਲਮਾਨ ਸਮਝਿਆ ਗਿਆ। ਸਾਡੇ ਗੁਰਦੁਆਰੇ ਸਾਹਿਬਾਨ ਨੂੰ ਅਜੇ ਵੀ ਸਿੱਖ ਟੈਂਪਲ ਕਰਕੇ ਜਾਣਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਚਾਨਣ ਅਸੀਂ ਉਸ ਤਰੀਕੇ ਨਹੀਂ ਫੈਲਾ ਸਕੇ ਕਿ ਪੂਰੀ ਦੁਨੀਆ ਜਿੱਥੇ ਅੱਜ ਧਰਮ ਤੋਂ ਆਕੀ ਹੋਈ ਪਈ ਹੈ, ਵੈਸਟ ਦੇ ਗਿਰਜਾ ਘਰ ਖਾਲੀ ਹੋ ਰਹੇ ਨੇ, ਲੋਕ ਸਕੂਨ ਤੇ ਸ਼ਾਂਤੀ ਦੀ ਭਾਲ 'ਚ ਸੋਸ਼ਲ ਮੀਡੀਆ ਤੇ ਸ਼ਾਂਤੀ ਕੈਂਪ, ਮੈਡੀਟੇਸ਼ਨ ਕੈਂਪਾਂ ਦਾ ਆਸਰਾ ਲੱਭ ਰਹੇ ਆ। ਉੱਥੇ ਨਾਲ ਦੀ ਨਾਲ ਸਾਡੇ ਘਰੇ ਪਿਆ ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ, ਜਿਹੜਾ ਮਨੁੱਖ ਦੀ ਹਰ ਲੋੜ ਪੂਰੀ ਕਰਦਾ ਹੈ, ਅਸੀਂ ਰੁਮਾਲਿਆਂ 'ਚ ਲਪੇਟ ਕੇ ਰੱਖਿਆ ਹੋਇਆ। ਦੁਨੀਆ ਭਰ ਵਿੱਚ ਧਰਮ ਦੇ ਨਾਮ ਤੇ ਜੰਗਾਂ ਚੱਲ ਰਹੀਆਂ, ਮਾਸੂਮ ਮਾਰੇ ਜਾ ਰਹੇ ਆ, ਪਰ ਕਿਤੋਂ ਵੀ ਸ਼ਾਂਤੀ ਦਾ ਸੁਨੇਹਾ ਨਹੀਂ ਆ ਰਿਹਾ। ਭਲਾ ਸਾਡੇ ਸਿੱਖ ਪ੍ਰਚਾਰਕਾਂ ਨੇ ਇਸ ਗੱਲ ਨੂੰ ਸਮਝਿਆ ਕਿ ਅਸੀਂ ਗਲੋਬਲੀ ਗੁਰੂ ਦਾ ਸੁਨੇਹਾ ਕਿੰਜ ਲੈ ਕੇ ਜਾਈਏ? ਪੰਜਾਬ 'ਚ ਸਿੱਖਾਂ ਦੀ ਧਰਤੀ ਤੇ ਸਿੱਖਾਂ ਨੂੰ ਵੱਡੇ ਵੱਡੇ ਸਮਾਗਮ ਕਰਕੇ ਕਿਹਾ ਜਾ ਰਿਹਾ ਕਿ ਕਿ ਸਿੱਖ ਬਣੋ। ਦੱਸੋ ਤਾਂ ਸਹੀ ਭਲਾ ਅਸੀਂ ਖੜੇ ਕਿੱਥੇ ਹਾਂ ਅੱਜ? ਕਦੇ ਸੋਚਿਆ ਤੁਸੀਂ? ਜੇ ਸਾਡੇ ਸਿਰਫ ਇੱਕ ਲੰਗਰ ਦੇ ਸਿਧਾਂਤ ਕਰਕੇ ਸਾਨੂੰ ਲੋਕ ਜਾਣ ਰਹੇ ਆ, ਇਹ ਆਖ ਰਹੇ ਕਿ ਜੇ ਕੋਈ ਭੁੱਖਾ ਉਹਦੇ ਕੋਲ ਗੁਰਦੁਆਰਾ ਹੈ ਸਾਹਮਣੇ, ਉੱਥੇ ਚਲੇ ਜਾਓ, ਉਹਨੂੰ ਖਾਣਾ ਮਿਲ ਜੂਗਾ। ਸੋਚੋ ਜਦੋਂ ਸਿੱਖੀ ਦੇ ਇਹ ਸਿਧਾਂਤ ਜਿਨ੍ਹਾਂ ਦੀ ਮੈਂ ਗੱਲ ਕੀਤੀ, ਜਦੋਂ ਇਹ ਪੂਰੀ ਦੁਨੀਆ 'ਚ ਗਏ, ਕੀ ਹੋਵੇਗਾ? ਭੁੱਖੀ ਮਰਦੀ ਲੋਕਾਈ ਨੂੰ ਰੋਟੀ ਨਾ ਮਿਲੂਗੀ? ਜੰਗਾਂ 'ਚ ਮਾਸੂਮਾਂ ਦਾ ਹੋ ਰਿਹਾ ਕਤਲੇਆਮ ਨਾ ਰੁਕੂਗਾ?
ਸਕੂਨ ਦੀ ਭਾਲ ਵਿੱਚ ਤੁਰੇ ਫਿਰਦੇ ਲੋਕਾਂ ਨੂੰ ਸ਼ਾਂਤੀ ਨਾ ਮਿਲੂ? ਨਾਸਤਕ ਤੇ ਧਰਮ ਤੋਂ ਦੂਰ ਹੁੰਦੇ ਲੋਕ ਧਰਮ ਨਾਲ ਨਾ ਜੁੜਨਗੇ? ਨੋਬਲ ਇਨਾਮ ਜੇਤੂ ਬਰਟਰੰਡ ਰਸਲ ਕਹਿੰਦਾ ਹੈ ਕਿ ਪੂਰੀ ਦੁਨੀਆ 'ਚ ਸ਼ਾਂਤੀ ਸਿਰਫ ਗੁਰੂ ਗ੍ਰੰਥ ਸਾਹਿਬ ਲਿਆ ਸਕਦੇ ਆ। ਪਰ ਸਿੱਖੋ, ਸੋਚੋ, ਅਸੀਂ ਆਪਣੇ ਪਿਓ ਦਾਦੇ ਦੇ ਇਸ ਖਜ਼ਾਨੇ ਨੂੰ ਭਾਫ ਕਿਉਂ ਨਹੀਂ ਲਵਾਈ ਕਿ ਮਰਦੀ ਲੋਕਾਈ ਨੂੰ ਸੱਚ ਦਾ ਸੁਨੇਹਾ ਮਿਲ ਜਾਂਦਾ? ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਸ਼ੇ ਅਨੁਸਾਰ ਚੱਲਣ ਵਾਲਾ ਰਾਜ ਆਇਆ, ਦੱਸੋ ਕਿਸੇ ਨੂੰ ਕੋਈ ਦੁੱਖ ਹੋਊਗਾ? ਕਿਸੇ ਨਾਲ ਬੇਇਨਸਾਫੀ ਹੋਊਗੀ? ਯਹੂਦੀਆਂ ਨੇ ਸਾਰੀ ਦੁਨੀਆ ਤੇ ਕੰਟਰੋਲ ਰੱਖਿਆ, ਪਰ ਉਹ ਵੀ ਅਧਿਆਤਮਿਕਤਾ ਤੋਂ ਸੱਖਣੇ ਹੋਏ ਜੰਗਾਂ 'ਚ ਲੱਗੇ ਹੋਏ ਆ। ਜਦੋਂ ਪੂਰੀ ਦੁਨੀਆ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਚਾਨਣ ਫੈਲਿਆ, ਉਦੋਂ ਪੂਰੀ ਦੁਨੀਆ ਤੇ ਖਾਲਸੇ ਦਾ ਰਾਜ ਭਲਾ ਨਹੀਂ ਹੋਵੇਗਾ? ਕਮੈਂਟ ਦੇ ਵਿੱਚ ਜਵਾਬ ਜ਼ਰੂਰ ਦਿਓ। ਬਾਕੀ ਚੈਨਲ ਸਬਸਕ੍ਰਾਈਬ ਕਰਨ ਨੂੰ ਕਹਿਣ ਦੀ ਲੋੜ ਨਹੀਂ, ਮੈਨੂੰ ਪਤਾ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰ ਹੀ ਲੈਣਾ। ਪੰਜਾਬ ਫਲੇਮ।
ਜੀ ਤਾਂ ਵੀਰੋ, ਇਹ ਸੀਗਾ ਸਾਡਾ ਵੀਡੀਓ ਜਿਸ 'ਚ ਅਸੀਂ ਦੇਖਿਆ ਕਿ ਸਿੱਖ ਕੌਮ ਜਿਹੜੀ ਹੈਗੀ ਹੈ ਕਿਤੇ ਵੀ ਡਗਮਗਾਉਣ ਵਾਲੀ, ਕਿਤੇ ਵੀ ਹਿੰਮਤ ਹਾਰਨ ਵਾਲੀ ਕੌਮ ਨਹੀਂ ਹੈ। ਜੇ ਸਿੱਖਾਂ ਨੂੰ ਉਹਨਾਂ ਦੇ ਰਾਈਟਸ ਦਿੱਤੇ ਜਾਂਦੇ, ਉਹਨਾਂ ਨੂੰ ਉਹਨਾਂ ਦਾ ਆਪਣਾ ਦੇਸ਼ ਦਿੱਤਾ ਜਾਂਦਾ, ਤੇ ਸਿੱਖ ਸਰਦਾਰ ਜਿਹੜੇ ਹੈਗੇ ਨੇ ਆਪਣੀ ਜਿਹੜੀ ਕੂਵਤ ਹੈ ਉਹਦਾ ਲੋਹਾ ਹੁਣ ਵੀ ਮਨਵਾਉਂਦੇ ਪਏ ਨੇ, ਤੇ ਉਹਨਾਂ ਦੁੱਗਣਾ ਚੁਗਣਾ ਲੋਹਾ ਮਨਵਾਉਣਾ ਸੀ ਜੇ ਉਹਨਾਂ ਨੂੰ ਉਹਨਾਂ ਦੇ ਰਾਈਟਸ ਦੇ ਦਿੱਤੇ ਜਾਂਦੇ, ਉਹਨਾਂ ਦਾ ਦੇਸ਼ ਉਹਨਾਂ ਨੂੰ ਦੇ ਦਿੱਤਾ ਜਾਂਦਾ। Khalsa Raj ਜਦੋਂ ਪਹਿਲੇ ਹੈਗਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਸਮੇਂ 'ਚ, ਉਸ ਟਾਈਮ ਦੀਆਂ ਗੱਲਾਂ ਨੇ ਕਿ ਅੰਗਰੇਜ਼ ਜਿਹੜੇ ਹੈਗੇ ਨੇ, ਆਸਟ੍ਰੇਲੀਆ ਦੇ ਲੋਕ, ਕੈਨੇਡਾ ਜਾਂ ਜਾਪਾਨ, ਜਰਮਨੀ, ਕਿਸੇ ਵੀ ਕੰਟਰੀ ਦੇ ਲੋਕ ਜਿਹੜੇ ਯੂਰਪੀਅਨ ਕੰਟਰੀਜ਼ ਨੇ, ਉਹਨਾਂ ਦੇ ਲੋਕ ਜੋ ਕਿ ਅੰਗਰੇਜ਼ੀ ਅਸੀਂ ਇੱਥੋਂ ਸਿੱਖ ਕੇ ਉਹਨਾਂ ਦੇ ਮੁਲਕ 'ਚ ਜਾ ਕੇ ਕੰਮ ਕਰਨੇ ਆ, ਉਹੀ ਲੋਕ ਪਹਿਲੇ ਪੰਜਾਬੀ ਸਿੱਖ ਕੇ ਖਾਲਸੇ ਰਾਜ, ਜੋ ਖਾਲਿਸਤਾਨ Khalsa Raj ਹੈਗਾ ਸੀ ਪਹਿਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਸਮੇਂ 'ਚ, ਉਸ ਟਾਈਮ ਗੋਰੇ ਪੰਜਾਬੀ ਸਿੱਖ ਕੇ ਉਹਨਾਂ ਕੋਲ ਕੰਮ ਕਰਨ ਆਉਂਦੇ ਸਨ। ਤੇ ਇਸ 'ਚ ਕੋਈ ਵੀ ਇਹ ਕਹਿ ਲਓ ਕਿ ਦੋ ਰਾਹੀ ਗੱਲ ਨਹੀਂ ਹੈ ਕਿ ਇਹ ਹੋ ਸਕਦਾ ਸੀ, ਉਹ ਹੋ ਸਕਦੀ। ਸਟ੍ਰੇਟ ਫਾਰਵਰਡ ਗੱਲ ਹੈ ਕਿ ਜੇ ਅੱਜ ਵੀ ਸਿੱਖਾਂ ਨੂੰ Khalsa Raj, ਉਹਨਾਂ ਦੀ ਹਕੂਮਤ ਉਹਨਾਂ ਨੂੰ ਦੇ ਦਿੱਤੀ ਜਾਏ, ਤੇ ਸਿੱਖ ਸਰਦਾਰ ਅੱਜ ਵੀ ਆਪਣੀ ਤਾਕਤ ਦਾ ਲੋਹਾ ਮਨਵਾ ਸਕਦੇ ਨੇ। ਇਹ ਸੀਗਾ ਵੀਡੀਓ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਕਮੈਂਟ 'ਚ ਜ਼ਰੂਰ ਦੱਸਿਆ ਜੀ। ਚੈਨਲ ਸਬਸਕ੍ਰਾਈਬ ਕਰ ਲਿਆ ਤਾਂ ਕਿ ਆਉਣ ਵਾਲੇ ਜਿੰਨੇ ਵੀਡੀਓ ਨੇ ਤੁਹਾਡੇ ਤੱਕ ਪਹੁੰਚ ਸਕਣ। ਆਪਾਂ ਮਿਲਦੇ ਹਾਂ ਇੱਕ ਹੋਰ ਇੰਟਰਸਟਿੰਗ ਵੀਡੀਓ 'ਚ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ।